ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅਮਨ ਗਰੀਨ ਸੁਸਾਇਟੀ ਖਰੜ ਦੇ ਵਿੱਚ ਅੱਜ ਇੱਥੇ ਇੱਕ ਕੀਰਤਨ ਸਮਾਗਮ ਚੱਲ ਰਿਹਾ ਹੈ। ਇਸ ਸੁਸਾਇਟੀ ਦੇ ਵੱਲੋਂ ਰਲ ਮਿਲ ਕੇ ਇਹ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਜਿਵੇਂ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਸ ਸੰਬੰਧ ਦੇ ਵਿੱਚ ਇਹ ਜੋ ਅੱਜ ਕੀਰਤਨ ਦਰਬਾਰ ਖਰੜ ਦੇ ਵਿੱਚ ਹੋ ਰਿਹਾ ਹੈ, ਤੁਹਾਨੂੰ ਇੱਥੇ ਦੀਆਂ ਕੁਝ ਝਲਕੀਆਂ ਵੀ ਦਿਖਾਉਂਦੇ ਆ, ਕੀਰਤਨ ਵੀ ਦਿਖਾਉਂਦੇ ਆ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਰਹਿਮ ਤੇਰੀ ਸੁਖ ਪਾਇਆ, ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ, ਸੁਖ ਪਾਇਆ, ਰਹਿਮ ਤੇਰੀ ਸੁਖ ਪਾਇਆ, ਰਹਿਮ ਤੇਰੀ ਸੁਖ ਪਾਇਆ, ਰਹਿਮ ਤੇਰੀ ਸੁਖ ਪਾਇਆ।
ਸਾਚੀ ਨਿਵਾਜੀ ਸਾਧ ਸੰਗਤ, ਜੁੜ ਮਿਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਬਾ ਅਮਰਦੀਪ ਸਿੰਘ ਜੀ ਰੋੜੀਵਾਲ ਸਾਹਿਬ ਤੋਂ, ਜਿਨ੍ਹਾਂ ਨੇ ਸਾਨੂੰ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ। ਹੁਣ ਸੰਤ ਬਾਬਾ ਹਰਦੀਪਕ ਸਿੰਘ ਜੀ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਬਾਬਾ ਜੀਆਂ ਨੂੰ ਬੇਨਤੀ ਹੈ ਕਿ ਪਹਿਲਾਂ ਕੁਝ ਸਮਾਂ ਸਾਨੂੰ ਇੱਧਰ, ਜੋ ਕਿ ਸਾਡੇ ਪਤਵੰਤੇ ਸੱਜਣ ਨੇ, ਬਾਬਾ ਜੀ ਉਹਨਾਂ ਨੂੰ ਸਨਮਾਨ ਕਰਨਾ, ਸਾਡੀ ਹੱਥ ਜੋੜ ਕੇ ਬੇਨਤੀ ਹੈ। ਜੋ ਕਿ ਸਾਚੀ ਹੋਮ ਤੋਂ ਪ੍ਰਧਾਨ ਜੀ ਆਏ ਨੇ, ਉਹ ਵੀ ਆਪਣਾ ਮੰਚ ਤੇ ਆ ਕੇ ਬਾਬਾ ਜੀ ਨੂੰ ਸਨਮਾਨ ਲੈਣ। ਪੂਰੀ ਟੀਮ ਸਿਟੀ ਹਾਰਟ ਬੈਸਟ ਹੋਮ ਤੋਂ ਮੈਡਮ ਅਰੁਣਾ ਦੇਵੀ ਜੀ, ਉਹ ਵੀ ਆਪਣਾ ਸਨਮਾਨ ਲੈਣ ਬਾਬਾ ਜੀ ਤੋਂ ਆ ਕੇ। ਬੋਲੇ ਸੋ ਨਿਹਾਲ। ਸਟਾਰ ਹੋਮ ਬੋਲੇ ਸੋ ਨਿਹਾਲ।
ਪਦ ਬਿਮਲ ਨਨ ਏਕ ਪਦ ਗੰਗ ਇਵ, ਸਹਸ ਤਬ ਗੰਗ ਇਵ ਚਲਤ ਲੋਹੀ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਕੈ ਚਾਨਣ ਸਭ ਚਾਨਣ। ਗੁਰ ਸਾਖੀ ਜੋਤ ਪ੍ਰਗਟ ਹੋਈ, ਜੋ ਤਿਸ ਭਾਵੈ ਸੋ ਆਰਤੀ ਹੋਈ, ਜੋ ਤਿਸ ਭਾਵੈ ਸੋ ਆਰਤੀ ਹੋਈ। ਹਰ ਚਰਨ ਕਵਲ ਮਕਰੰਦ ਲੋਭਿਤ ਮਨੁ, ਅਨਦਿਨ ਮੋਹਿ ਆਹੀ ਪਿਆਸਾ। ਕਿਰਪਾ ਜਲ ਤੇ ਨਾਨਕ ਸਾਰੰਗ ਹੋਏ, ਜਾਂ ਤੇ ਤੇਰੈ ਨਾਇ ਵਾਸਾ। ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ, ਕੈਸੀ ਆਰਤੀ ਹੋਈ ਭਵ ਖੰਡਨਾ ਤੇਰੀ ਆਰਤੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਬੇਟਾ, ਕੀ ਨਾਮ ਹੈ ਆਪਕਾ?
ਮੇਰਾ ਨਾਮ ਸਿੱਧੀ ਹੈ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਕੀ ਚੱਲ ਰਿਹਾ ਇੱਥੇ ਖਰੜ ਦੇ ਵਿੱਚ?
ਇੱਥੇ ਕੀਰਤਨ ਚੱਲ ਰਿਹਾ ਹੈ ਔਰ ਅਸੀਂ ਲੰਗਰ ਵਿੱਚ ਸੇਵਾ ਕਰ ਰਹੇ ਹਾਂ।
ਸੇਵਾ ਕਰ ਰਹੇ ਹੋ। ਕਾਹਦੀ ਸੇਵਾ ਕਰ ਰਹੇ ਹੋ ਤੁਸੀਂ ਇਹ?
ਜਲ ਦੀ।
ਜਲ ਦੀ, ਜਲ ਵਰਤਾ ਰਹੇ। ਸੇਵਾ ਕਰਕੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ।
ਬਹੁਤ ਚੰਗਾ ਲੱਗਦਾ। ਠੀਕ ਹੈ, ਇਸ ਤਰ੍ਹਾਂ ਕਰਦੇ ਰਹਿੰਦੇ ਪਹਿਲਾਂ ਵੀ ਤੁਸੀਂ?
ਹਾਂ।
ਓਕੇ। ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀਵਨਪ੍ਰੀਤ ਸਿੰਘ ਹੈ ਜੀ।
ਜੀ, ਇਹ ਕਿਹੜੀ ਕਲੋਨੀ ਹੈ ਇਹ ਖਰੜ ਦੇ ਵਿੱਚ?
ਇਹ ਖਰੜ ਵਿਖੇ ਅਮਨ ਗਰੀਨ ਸੁਸਾਇਟੀ ਹੈ ਜੀ।
ਜੀ।
ਜਿਹੜੀ ਕਿ ਸਾਚੀ ਹੋਮ ਤੇ ਆਪਣਾ ਬੈਸਟ ਹੋਮ ਦੇ ਨਾਲ ਲੱਗਦੀ ਆ।
ਜੀ, ਅੱਜ ਕੀ ਇਹ ਪ੍ਰੋਗਰਾਮ ਕੀਰਤਨ ਦਰਬਾਰ ਚੱਲ ਰਿਹਾ?
ਹਾਂਜੀ, ਕੀਰਤਨ ਦਰਬਾਰ ਚੱਲ ਰਿਹਾ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦਾ।
ਜੀ, ਦੇ ਸੰਬੰਧ ਦੇ ਵਿੱਚ।
ਹਾਂਜੀ।
ਜੀ।
ਉਹਨਾਂ ਦੇ ਪ੍ਰਕਾਸ਼ ਦਿਹਾੜੇ ਦਾ ਜੀ ਸ਼ੁਭ ਪਵਿੱਤਰ ਕੀਰਤਨ ਦਰਬਾਰ ਹੋ ਰਿਹਾ ਹੈ ਜੀ।
ਜੀ।
ਤੇ ਆਪਣੇ ਰੋੜੀ ਸਾਹਿਬ ਤੋਂ ਜੀ ਮਤਲਬ ਕਿ ਮਹਾਨ ਜਥਾ ਆਇਆ ਸੀਗਾ ਜੀ। ਉਸ ਤੋਂ ਬਾਅਦ ਅੱਗੇ ਹੁਣ ਲੱਗੇ ਹੋਏ ਆ ਜੀ ਕੀਰਤਨ ਕਰਨ ਲਈ।
ਜੀ, ਇਹ ਹਰ ਸਾਲ ਕਰਾਉਂਦੇ ਆ ਜਾਂ?
ਹਾਂਜੀ, ਹਾਂਜੀ, ਹਰ ਸਾਲ ਕਰਵਾਉਂਦੇ ਆ ਜੀ।
ਅੱਛਾ ਜੀ।
ਹਾਂਜੀ।
ਬਾਬਾ ਜੀ ਦੀ ਬੜੀ ਮਿਹਰ ਹੈ, ਬਾਬਾ ਨਾਨਕ ਜੀ ਦੀ।
ਬਿਲਕੁਲ ਜੀ, ਬਿਲਕੁਲ। ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਸ਼ੁਰੂ ਕਰਿਆ ਸੀ ਜੀ, ਜੋ ਕਿ ਅੱਜ ਤੱਕ ਕਦੇ ਨਹੀਂ ਥੁੜਿਆ ਜੀ, ਨਾ ਅੱਗੇ ਕਦੇ ਥੁੜੇਗਾ ਜੀ।
ਜੀ। ਜੀ, ਬਿਲਕੁਲ।
ਸੋ ਬਾਬਾ ਜੀ ਦੀ ਬਹੁਤ ਬਹੁਤ ਕਿਰਪਾ ਹੈ ਜੀ। ਇਸ ਕਰਕੇ ਬਸ ਇਹੀ ਕਹਿਣਾ ਚਾਹੂੰਗਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹਰ ਇੱਕ ਚੀਜ਼ ਨੇ ਤੁਹਾਡੀ ਜ਼ਿੰਦਗੀ ਦੇ ਉੱਤੇ ਰੁਕਾਵਟ ਲਗਾਈ।
ਹਰ ਇੱਕ ਚੀਜ਼ ਨੇ ਤੁਹਾਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਚਾਹੇ ਕੋਈ ਵੀ ਚੀਜ਼ ਹੋਵੇ, whatever it is, ਤੈਨੂੰ ਬੰਨ੍ਹਿਆ। ਤੈਨੂੰ ਆਜ਼ਾਦੀ ਕਿਹਨੇ ਦੇਣੀ ਸੀ? ਤੂੰ ਆਪਣੇ ਆਪ ਨੇ। ਪਰ ਤੂੰ ਤਾਂ ਆਪਣੇ ਆਪ ਨੂੰ ਸੋਚਣ ਤੋਂ ਵੀ ਆਜ਼ਾਦ ਨਹੀਂ ਕਰਦਾ। ਤੂੰ ਕਦੇ ਆਪਣੇ ਮਨ ਦੀ ਸੁਣ ਕੇ ਦੇਖੀ ਹੀ ਨਹੀਂ। ਫਿਰ ਜਦੋਂ ਮਨ ਦੀ ਨਹੀਂ ਸੁਣਦਾ ਬੰਦਾ, ਆਪਦੀ ਨਹੀਂ ਸੁਣਦਾ, ਫਿਰ ਕੀ ਹੁੰਦਾ ਹੈ? ਡਿਪਰੈਸ਼ਨ, ਐਂਜ਼ਾਈਟੀ, ਇਦਾਂ ਦੇ ਜਿਹੜੇ ਰੋਗ ਅੱਜ ਕੱਲ੍ਹ ਬੱਚਿਆਂ 'ਚ। ਆਪਣੇ ਆਪ ਨੂੰ ਸੁਣਨਾ, ਆਜ਼ਾਦੀ, ਇਹਦਾ ਮਤਲਬ ਕੀ ਹੈ? ਧਰਮ। ਇਹ ਹੈ ਸਪਿਰਚੁਅਲਿਟੀ, ਧਾਰਮਿਕਤਾ, ਜਿਸ ਦੇ ਵਿੱਚ ਬੰਦੇ ਨੂੰ ਆਜ਼ਾਦੀ ਮਿਲਣੀ ਸੀ। ਨਹੀਂ ਖੜਦਾ, ਉੱਥੇ ਨਾਮ ਨੇ ਖੜਨਾ, ਸਿਮਰਨ ਨੇ ਖੜਨਾ, ਧਾਰਮਿਕ ਜੀਵਨ ਨੇ ਖੜਨਾ, ਕਿਸੇ ਨੇ ਨਹੀਂ ਖੜਨਾ। ਮਹਿਤਾ ਕਾਲੂ ਜੀ ਕਹਿੰਦੇ, ਪਹਿਲਾ ਜਨਮ ਹੋਇਆ ਬੀਬੀ ਨਾਨਕੀ ਜੀ ਦਾ। ਤੇ ਨਾਨਕੀ, ਇਹ ਨਾਮ ਪਤਾ ਕਿਵੇਂ ਪਿਆ? ਜਿਵੇਂ ਤੁਹਾਨੂੰ ਪਤਾ ਕਿ ਪਹਿਲਾਂ, ਹੁਣ ਵੀ ਵੈਸੇ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਆਪਣੀ ਸਕੀ ਮਾਂ ਕੋਲ ਜਾਂਦੀ ਹੈ ਧੀ। ਉਦੋਂ ਜਦੋਂ ਬੀਬੀ ਨਾਨਕੀ ਦਾ ਜਨਮ ਹੋਇਆ ਤੇ ਨਾਨੇ ਨੇ ਚੱਕਿਆ, ਨਾਨੀ ਨੇ ਚੱਕਿਆ, ਕਹਿੰਦੇ ਇਹ ਤਾਂ ਨਾਨਕਿਆਂ ਦੀ ਹੈ, ਨਾਨਕਿਆਂ ਦੀ ਹੈ, ਉੱਥੋਂ ਨਾਮ ਪੈ ਗਿਆ ਨਾਨਕੀ। ਤੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ, ਤੇ ਗੁਰੂ ਨਾਨਕ ਪਾਤਸ਼ਾਹ ਨੂੰ ਜਦੋਂ ਨਾਨਕੀ ਜੀ ਦੀ ਝੋਲੀ ਵਿੱਚ ਪਾਇਆ ਤੇ ਕਹਿੰਦੇ ਨਾਨਕੀ ਦਾ ਨਾਨਕ, ਨਾਨਕ। ਇਹਦਾ ਅਰਥ ਵੀ ਇਹੀ ਕੱਢਿਆ ਗਿਆ ਹੈ ਕਿ ਜੋ ਅਨੇਕਤਾ 'ਚ ਵਿਸ਼ਵਾਸ ਨਹੀਂ ਕਰਦਾ, ਏਕਤਾ 'ਚ ਵਿਸ਼ਵਾਸ ਕਰਦਾ। ਇੱਕ ਨਾਮ ਵੀ ਹੈ, ਅੱਗੇ ਅੱਗੇ ਆਉਣੇ ਆ ਹੌਲੀ ਹੌਲੀ। ਜਿਹੜਾ ਇੱਕ 'ਚ ਵਿਸ਼ਵਾਸ ਕਰੇਗਾ, ਇੱਕ। ਮਹਿਤਾ ਕਾਲੂ ਜੀ ਕਹਿੰਦੇ ਬੇਦੀ ਖਾਨਦਾਨ ਦੇ ਸੀ ਨਾ, ਇਹ ਜਿਹੜਾ ਖਾਨਦਾਨ ਸੀ ਬੇਦੀਆਂ ਦਾ ਸੀ, ਵਧੀਆ ਕਾਰੋਬਾਰ ਸੀ ਇਹਨਾਂ। ਐ ਨਾ ਜਾਣਿਓ ਕਿ ਗੁਰੂ ਨਾਨਕ ਪਾਤਸ਼ਾਹ ਗਰੀਬ ਸੀ ਜਾਂ ਮਾਇਆ ਨਹੀਂ ਸੀ, ਬੜੀ ਸੀ। ਇਹਨਾਂ ਦਾ ਜਿਹੜਾ ਪੂਰਨ ਕਲਿਆਣ ਚੰਦ ਬੇਦੀ, ਇਹ ਕਹਿੰਦੇ ਹੁਣ ਦੁਨਿਆਵੀ ਪੜ੍ਹਾਈ ਜਿਹੜੀ ਹੈ, ਵਿੱਦਿਆ ਹੈ, ਇਹ ਨਾਨਕ ਜੀ ਨੂੰ ਦੇਣੀ ਹੈ।
ਦੇ ਗੋਪਾਲ ਪਾਂਧੇ ਕੋਲ ਪੜ੍ਹਨੇ ਪਾਇਆ। ਗੋਪਾਲ ਪਾਂਧੇ ਕੋਲ ਗਏ ਤੇ ਪਹਿਲਾ ਸ਼ਬਦ ਲਿਖਵਾਇਆ, ਕਹਿੰਦੇ ਲਿਖ ਨਾਨਕ ਊੜਾ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਊੜਾ, ਇਹਦਾ ਅਰਥ ਕੀ ਹੈ? ਕਹਿੰਦੇ ਕੋਈ ਅਰਥ ਨਹੀਂ। ਕਹਿੰਦੇ ਕੋਈ ਅਰਥ ਨਹੀਂ ਹੈ? ਕਹਿੰਦੇ ਜਿਹਦਾ ਅਰਥ ਹੀ ਕੋਈ ਨਹੀਂ, ਮੈਂ ਪੜ੍ਹ ਕੇ ਲੈਣਾ ਕੀ ਹੈ ਫਿਰ? ਕਹਿੰਦੇ ਨਹੀਂ ਨਾਨਕ, ਜਦੋਂ ਆਪਾਂ ਸ਼ਬਦ ਤੇ ਸ਼ਬਦ ਨੂੰ ਜੋੜਦੇ ਹਾਂ ਉਹਦਾ ਮਤਲਬ ਬਣਦਾ। ਕਹਿੰਦੇ ਤੁਸੀਂ ਤਾਂ ਕਹਿੰਦੇ ਇਹਦਾ ਮਤਲਬ ਹੀ ਕੋਈ ਨਹੀਂ। ਕਹਿੰਦੇ ਇੱਕ ਸ਼ਬਦ ਦਾ ਮਤਲਬ ਕੀ ਹੋ ਸਕਦਾ ਹੈ? ਇੱਕ ਸ਼ਬਦ ਦਾ ਕੀ ਮਤਲਬ ਹੋ ਸਕਦਾ ਹੈ? ਉਦੋਂ ਗੁਰੂ ਨਾਨਕ ਪਾਤਸ਼ਾਹ ਨੇ ਦੇਖਿਆ, ਕਹਿੰਦੇ ਦੇਖ ਇੱਕ ਓੰਕਾਰ ਪਹਿਲਾ ਸ਼ਬਦ ਲਿਖ ਦਿੱਤਾ। ਚੁੱਪ ਕਰ ਗਿਆ, ਕੁਝ ਨਹੀਂ ਬੋਲਿਆ। ਕਹਿੰਦਾ ਤੂੰ ਪੜ੍ਹਨ ਨਹੀਂ ਆਇਆ, ਪੜ੍ਹਾਉਣ ਆਇਆ। ਗਏ, ਕਹਿੰਦੇ ਉਹ ਭਾਈ ਕਲਿਆਣ, ਭਾਈ ਮਹਿਤਿਆ, ਇਹ ਦੁਨੀਆ ਤੋਂ ਪੜ੍ਹਨ ਜਾਂ ਸਿੱਖਣ ਨਹੀਂ ਆਇਆ, ਇਹ ਸਿਖਾਉਣ ਆਇਆ ਹੈ। ਜਿਹੜੀ ਮੱਤ ਮੈਨੂੰ ਅੱਜ ਤੱਕ ਨਹੀਂ ਆਈ, ਮੈਂ ਦੁਨੀਆ ਨੂੰ ਪੜ੍ਹਾ ਪੜ੍ਹਾ ਕੇ ਥੱਕ ਚੁੱਕਿਆ, ਮੈਨੂੰ ਜੇ ਕਿਨੇ ਮੱਤ ਦਿੱਤੀ ਹੈ, ਇਹਨੇ ਦਿੱਤੀ ਹੈ। ਬਾਲ ਅਵਸਥਾ ਚ ਨੇ। ਕਹਿੰਦੇ ਕੀ ਲਿਖਿਆ? ਕਹਿੰਦੇ ਲਿਖਿਆ ਇੱਕ ਓੰਕਾਰ। ਉਮਰ ਤੋਂ ਵੱਡੀ, ਸੰਸਾਰੀ ਉਮਰ ਤੋਂ ਵੱਡੀ ਉਮਰ ਹੈ ਧਾਰਮਿਕ ਉਮਰ। ਕਹਿੰਦੇ ਨਾਨਕ ਜੀ, ਮਹਿਤਾ ਕਾਲੂ ਜੀ ਕਹਿੰਦੇ, ਪੁੱਤਰ ਜੇ ਦੁਨਿਆਵੀ ਵਿੱਦਿਆ ਸਿੱਖੇਗਾ ਨਹੀਂ, ਕਰੇਗਾ ਕੀ? ਕਹਿੰਦੇ ਪਿਤਾ ਜੀ ਮੈਂ ਤਾਂ ਸਿੱਖਣਾ ਚਾਹੁੰਦਾ ਕਿ ਸਿਖਾਉਣ ਵਾਲਾ ਮਿਲੇ। ਸਮਾਂ ਬੀਤਦਾ ਗਿਆ, ਗੁਰੂ ਨਾਨਕ ਪਾਤਸ਼ਾਹ ਉਮਰ ਵਡੇਰੀ ਹੁੰਦੀ ਗਈ। ਸਾਰੀਆਂ ਸਾਖੀਆਂ ਤੁਸੀਂ ਸੁਣੀ ਹੋਈਆਂ ਨੇ ਲਗਭਗ, ਤੇ ਮੈਂ ਅੱਜ ਸਾਰੀਆਂ ਨੂੰ ਇਕੱਤਰਿਤ ਕਰਦਾ ਹੋਇਆ ਗੁਰੂ ਨਾਨਕ ਦਾ ਮਿਸ਼ਨ ਦੱਸਣਾ। ਤੇ ਗੁਰੂ ਨਾਨਕ ਪਾਤਸ਼ਾਹ ਦੇਖ ਰਹੇ ਨੇ, ਆਹ ਵੀ ਧਰਮ ਦਾ ਅੱਡਾ ਹੈ, ਉਹ ਵੀ ਧਰਮ ਦਾ ਅੱਡਾ ਹੈ, ਇਹ ਵੀ ਧਰਮ ਦਾ ਅੱਡਾ ਹੈ। ਇਹ ਕਹਿੰਦਾ ਮੈਂ ਧਰਮੀ ਆ, ਇਹ ਤਾਂ ਆਪਣੇ ਮੰਤਰਾਂ ਦਾ ਅਭਿਮਾਨ ਹੰਕਾਰ ਕਰਦਾ ਹੈ। ਇਹ ਕਹਿੰਦਾ ਮੈਂ ਧਰਮੀ ਹਾਂ, ਇਹ ਤਾਂ ਮੰਗਤਾ ਹੈ, ਧਰਮੀ ਕਾਹਦਾ ਹੋਇਆ? ਇਹ ਤਾਂ ਮੰਗਤਾ ਹੈ। ਇਹਨੂੰ ਮੰਗਣ ਤੋਂ ਬਿਨਾਂ ਆਉਂਦਾ ਕੀ ਹੈ? ਇੱਕ ਗੱਲ ਯਾਦ ਰੱਖਿਓ, ਧਰਮ ਦਾ ਮਤਲਬ ਕਦੇ ਮੰਗਣਾ ਨਹੀਂ ਹੁੰਦਾ। ਧਰਮ ਦਾ ਮਤਲਬ ਸੌਂਪਣਾ ਹੁੰਦਾ ਹੈ, ਸਮਰਪਿਤ ਹੋਣਾ।
ਇਹ ਮੇਰੇ ਵਰਗੇ ਦੀਆਂ ਜੇਬਾਂ ਭਰਨ ਵਾਸਤੇ ਇਸ ਨੂੰ ਧੰਦਾ ਬਣਾਇਆ ਗਿਆ, ਪਰ ਧੰਦਾ ਨਹੀਂ ਹੈ। ਇਹ ਤਾਂ ਤੁਹਾਨੂੰ ਮੁਕਤੀ ਦਿੰਦਾ ਹੈ, ਆਜ਼ਾਦੀ ਦਿੰਦਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਜੇ ਮੈਂ ਦੁਨੀਆ ਨੂੰ ਸਮਝਾਉਣਾ ਹੋਵੇ ਕੀ ਕਰਾਂ? ਫਿਰ ਇਹਨਾਂ ਨੂੰ ਮਰਦਾਨਾ ਜੀ ਮਿਲੇ। ਆਹਾ ਹਾ ਹਾ, ਕਦੇ ਦੇਖੀ ਹੈ ਯਾਰੀ ਮਰਦਾਨੇ ਵਰਗੀ ਤੇ ਗੁਰੂ ਨਾਨਕ ਵਰਗੀ? ਕਿੱਸੇ ਸੁਣਦੇ ਆ ਨਾ, ਇਹ ਦੋਸਤੀ ਹੈ, ਅਸਲੀ ਮਿੱਤਰਤਾ ਇਹਨੂੰ ਕਹਿੰਦੇ ਨੇ। ਸੁਦਾਮਾ ਕ੍ਰਿਸ਼ਨ ਮਿੱਤਰਤਾ ਦੇਖੋ, ਹਨੂਮਾਨ ਤੇ ਰਾਮ ਮਿੱਤਰਤਾ ਦੇਖੋ, ਪਿਆਰ ਦੇਖੋ, ਪ੍ਰੇਮ।
ਓ ਹਾਥੀਆਂ ਦੀ ਜੀ ਤੋਰ ਤੁਰੀਏ, ਓ ਹਾਥੀਆਂ ਦੀ ਜੀ ਤੋਰ ਤੁਰੀਏ, ਓ ਹਾਥੀਆਂ ਦੀ ਜੀ ਤੋਰ ਤੁਰੀਏ।
ਦਿਲ ਰੱਖੀਏ ਪਹਾੜਾਂ ਵਰਗੇ। ਆਹ ਦੇਖੋ, ਇਹ ਪੱਕੀ ਰੱਖ ਲਿਓ ਗੱਲ, ਡਰਿਓ ਨਾ ਕਿਸੇ ਤੋਂ ਕਦੇ। ਪਹਾੜਾਂ ਵਰਗੇ ਦਿਲ ਰੱਖੋ। ਜੇ ਕੋਈ ਕਹਿੰਦਾ ਨਾ ਚੱਕ ਦਾਂਗੇ, ਦੱਬ ਦਾਂਗੇ, ਕਹਿ ਮੈਨੂੰ ਦੱਬ ਨਹੀਂ ਸਕਦਾ ਜਦੋਂ ਤੱਕ ਰੱਬ ਮੇਰਾ ਪਿੱਛੇ ਖੜਾ। ਜਦੋਂ ਤੱਕ ਸਿਰ ਤੇ ਹੱਥ ਹੈ ਅਕਾਲ ਦਾ, ਮੈਂ ਨਹੀਂ ਦੱਬਦਾ। ਪਹਾੜਾਂ ਵਰਗਾ ਦਿਲ ਤੇ ਤੁਰੀਏ ਹਾਥੀਆਂ ਵਾਂਗੂ। ਕੁੱਤੇ ਵੀ ਭੌਂਕਦੇ ਭੌਂਕੀ ਜਾਣ ਦਿਓ, ਛੱਡ ਦਿਓ ਪਰਵਾਹ, ਫਕੀਰ ਬਣਦੇ ਹੋ। ਉਹ ਦਿਲ ਰੱਖੀਏ ਪਹਾੜਾਂ ਵਰਗੇ ਨੀ।
ਹਾਥੀਆਂ ਦੀ ਤੋਰ ਤੁਰੀਏ।
ਰੱਖੀਏ, ਦਿਲ ਰੱਖੀਏ, ਦਿਲ ਰੱਖੀਏ ਪਹਾੜਾਂ ਵਰਗੇ ਨੀ।
ਹਾਥੀਆਂ ਦੀ ਤੋਰ ਤੁਰੀਏ।
ਦਿਲ ਰੱਖੀਏ, ਦਿਲ ਰੱਖੀਏ, ਦਿਲ ਰੱਖੀਏ। ਦਿਲ ਰੱਖੀਏ ਪਹਾੜਾਂ ਵਰਗੇ ਨੀ।
ਹਾਥੀਆਂ ਦੀ ਤੋਰ ਤੁਰੀਏ।
ਰੱਖੀਏ ਪਹਾੜਾਂ ਵਰਗੇ।
ਹਾਥੀਆਂ ਦੀ ਤੋਰ ਤੁਰੀਏ।
ਦਿਲ ਰੱਖੀਏ, ਦਿਲ ਰੱਖੀਏ, ਦਿਲ ਰੱਖੀਏ ਪਹਾੜਾਂ ਵਰਗੇ।
ਹਾਥੀਆਂ ਦੀ ਤੋਰ ਤੁਰੀਏ।
ਰੱਖੀਏ ਪਹਾੜਾਂ ਵਰਗੇ।
ਹਾਥੀਆਂ ਦੀ ਤੋਰ ਤੁਰੀਏ।
ਰੱਖੀਏ ਪਹਾੜਾਂ ਵਰਗੇ।
ਹਾਥੀਆਂ ਦੀ ਤੋਰ ਤੁਰੀਏ।
ਦਿਲ ਰੱਖੀਏ।
ਇਸ ਕਰਕੇ ਕਿਸੇ ਤੋਂ ਦਬੋ ਨਾ, ਡਰੋ ਨਾ, ਆਪਦਾ ਧਾਰਮਿਕ ਅਵਸਥਾ ਆਪਣੇ ਤਰੀਕੇ ਨਾਲ ਚਲਾਓ। ਬਸ ਕਿਸੇ ਧਰਮ ਦੀ ਬੇਅਦਬੀ ਨਾ ਹੋਵੇ, ਕਿਸੇ ਦੀ ਮਰਿਆਦਾ ਦੀ ਉਲੰਘਣਾ ਨਾ ਹੋਵੇ। ਬਸ ਮੰਦਰ ਹੈ, ਉਹਦੀ ਤੁਸੀਂ ਆਦਰ ਮਾਣ ਰੱਖੋ ਕਿ ਸਨਾਤਨ ਮਤ ਨੂੰ ਬੁਰਾ ਨਾ ਲੱਗੇ, ਗੁਰਦੁਆਰਾ ਹੈ ਸਿੱਖ ਮਤ ਨੂੰ ਬੁਰਾ ਨਾ ਲੱਗੇ, ਮਸਜਿਦ ਹੈ ਮੁਸਲਮਾਨ ਮਤ ਨੂੰ ਬੁਰਾ ਨਾ ਲੱਗੇ, ਚਰਚ ਹੈ ਕ੍ਰਿਸਚਨ ਮਤ ਨੂੰ ਬੁਰਾ ਨਾ ਲੱਗੇ, ਕਿਸੇ ਨੂੰ ਬੁਰਾ ਨਾ ਲੱਗੇ। ਹਰ ਇੱਕ ਜੇ ਬੁੱਧਿਜ਼ਮ ਨੂੰ ਤਾਂ ਵੈਸੇ ਵੀ ਕਿਸੇ ਦਾ ਬੁਰਾ ਲੱਗਦਾ ਹੀ ਨਹੀਂ, ਉਹ ਤਾਂ ਆਪਦੇ ਆਪ 'ਚ ਮਸਤ ਰਹਿੰਦੇ ਨੇ। ਇਸ ਕਰਕੇ ਆਪਾਂ ਆਪਦਾ ਧਰਮ ਆਪ ਆਪਣਾ ਸ਼ੁਰੂ ਕਰੀਏ ਸਫ਼ਰ।